ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਆ?
ਪਿੰਡ ਮਾਹੌਲ ਠੀਕ ਹੈ ਜੀ, ਪਾਰਟੀ ਚੱਲਦੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਹਰਸਿਮਰਤ ਵੀ ਇਹ ਮਾਹੌਲ ਇਹਦਾ ਚੰਗਾ ਲੱਗਦਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਪੈਣਗੀਆਂ?
ਅਕਾਲੀ ਦਲ।
ਕਿੰਨੇ ਨੰਬਰ ਦਿੰਦੇ ਹੋ MLA ਸਾਹਿਬ ਨੂੰ ਦਸ ਚੋਂ?
ਦਸ ਦਾ ਜ਼ੀਰੋ ਹੀ ਆਊ ਇਹ ਤਾਂ ਹਾਲ ਤੱਕ, ਜੇ ਕੰਮ ਹੋਏ ਉਹਨੂੰ ਫੇਰ ਹੀ ਨੰਬਰ ਮਿਲਣਗੇ।
ਨੰਬਰ ਤਾਂ ਜ਼ੀਰੋ ਵਾਲਾ ਕੰਮ ਹੀ ਹੈ ਜੀ।
ਇੱਥੇ ਤਾਂ ਜੀ ਕਾਂਗਰਸ ਬਠਿੰਡਾ ਸੀਟ ਕੱਢੂ, ਅਕਾਲੀ ਦਲ ਦੂਜੇ ਨੰਬਰ ਤੇ।
ਅੱਛਾ, ਠੀਕ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਸਿਆਸੀ ਪਿੰਡ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਆਮ ਆਦਮੀ ਪਾਰਟੀ ਦੇ ਮੌੜ ਤੋਂ ਵਿਧਾਇਕ ਸੁਖਬੀਰ ਸਿੰਘ ਮਾਇਸਰਖਾਨੇ ਦੇ ਪਿੰਡ ਮਾਇਸਰਖਾਨਾ। ਜਾਣਦੇ ਹਾਂ ਪਿੰਡ ਵਾਸੀਆਂ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਪਿੰਡ ਵਾਲੇ ਕੀ ਸੋਚਦੇ ਆ, ਕਿਸ ਪਾਸੇ ਆਪਣਾ ਰੁਖ ਰੱਖਦੇ ਆ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਆ ਬਾਈ?
ਮੇਰਾ ਨਾਮ ਤਾਂ ਪੱਪੂ ਆ ਬਾਈ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਆ?
ਬਈ ਯਾਰ ਮੇਰੇ ਹਿਸਾਬ ਤੇ ਝਾੜੂ ਦਾ ਜ਼ੋਰ ਜ਼ਿਆਦਾ ਯਾਰ।
ਅੱਛਾ, ਕੰਮ ਕੁਮ ਹੋ ਰਿਹਾ ਵਧੀਆ?
ਕੰਮ ਵਧੀਆ ਵੀ, ਮੰਤਰੀ MLA ਪੂਰੇ ਵਧੀਆ ਕੰਮ ਕਰੀ ਜਾਂਦਾ ਯਾਰ।
ਅੱਛਾ, ਲੋਕ ਮਾਇਸਰਖਾਨੇ ਆਪਣਾ MLA ਦੀ ਕਾਰਗੁਜ਼ਾਰੀ ਨੂੰ ਲੈ ਕੇ ਖੁਸ਼ ਨੇ?
ਵਧੀਆ ਬਈ, ਵਧੀਆ, ਠੀਕ ਆ ਲੋਕ ਯਾਰ।
ਅੱਛਾ, ਜੇਕਰ ਨੰਬਰ ਦੇਣੇ ਹੁਣ ਦਸ ਚੋਂ ਕਿੰਨੇ ਦੇਵੋਗੇ MLA ਦੇ ਕੰਮਾਂ ਨੂੰ?
MLA ਦੇ ਬਈ ਯਾਰ ਮੈਂ ਸਾਰੇ ਚੰਗੇ ਕੰਮ ਕਰੇ ਉਹਨੇ।
ਦਸ ਚੋਂ ਕਿੰਨੇ ਨੰਬਰ ਦੇਵੋਗੇ ਤੁਸੀਂ?
ਨੰਬਰ ਤੁਹਾਨੂੰ ਮੈਂ ਉਹ ਤਾਂ ਬਈ ਸਾਡੇ ਨੰਬਰ ਤੇ ਮੈਂ ਬਠਿੰਡੇ ਮਾਨ ਸਾਹਿਬ ਨੇ ਮੌੜ ਜ਼ਿਲ੍ਹੇ 'ਚ ਇੱਕ ਨੰਬਰ ਦੇ MLA, ਇਹੋ ਜਿਹਾ ਪਾਣੀ ਦਾ ਵਿਕਾਸ ਉਹਨੇ ਕਰਤਾ ਬਾਈ, ਹੋਰ ਕੀ ਕਰਦੇ ਹੁਣ?
ਠੀਕ ਹੈ।
ਹੈਂ, ਠੀਕ ਹੈ ਨਾ, ਇਹੋ ਜਿਹਾ ਕੰਮ ਤਾਂ ਵਧੀਆ ਕਰੀ ਜਾਂਦਾ ਬਾਈ, ਠੀਕ ਆ।
ਹਾਂ, ਮੁਕਾਬਲਾ ਕਿੰਨਾ ਮੰਨਦੇ ਤੁਸੀਂ?
ਠੀਕ ਹੈ ਨਾ। ਹੁਣ ਬਾਈ ਮੁਕਾਬਲਾ ਤੇ ਯਾਰ ਮੈਨੂੰ ਲੱਗਦੀ ਹਰਸਿਮਰਤ ਕੌਰ ਦਾ ਤਾਂ ਉਹਦਾ ਹੀ ਹੋਊਗਾ।
ਕੀ ਮਾਹੌਲ ਆ ਪਿੰਡ ਦੇ ਵਿੱਚ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਆ?
ਪਿੰਡ ਮਾਹੌਲ ਠੀਕ ਹੈ ਜੀ, ਪਾਰਟੀ ਚੱਲਦੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਹਰਸਿਮਰਤ ਵੀ ਇਹ ਮਾਹੌਲ ਇਹਦਾ ਚੰਗਾ ਲੱਗਦਾ ਸਾਨੂੰ।
ਅੱਛਾ।
ਦੂਜੇ ਨੰਬਰ 'ਤੇ ਆਪਣਾ ਉਹ ਜਿਹੜਾ ਆਪਣਾ ਖੁੱਡੀਆਂ ਵਾਲਾ ਮੁੰਡਾ, ਉਹ ਫਿਰਦਾ ਹੈਗਾ।
ਹਾਂ, ਅੱਛਾ, ਠੀਕ ਹੈ।
ਪਹਿਲੇ ਨੰਬਰ ਤਾਂ ਹਰਸਿਮਰਤ ਹੀ ਹੈ।
ਅੱਛਾ, ਤੁਹਾਡੇ ਪਿੰਡ ਦੇ ਨੇ MLA, ਕੰਮ ਕੁੰਮ ਕਰਵਾ ਰਹੇ ਨੇ ਵਧੀਆ ਜਾਂ ਨਹੀਂ?
ਇਹਦੇ ਨਾ ਤਾਂ ਆਪਾਂ ਇਹੋ ਜਿਹੇ ਕੰਮਾਂ 'ਚ ਗਏ, ਮੈਂ ਝੂਠ ਮਾਰੀਏ ਨਾ ਆਪਾਂ ਇਹਦਾ ਕੋਈ ਜਾਇਜ਼ਾ ਲਿਆ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਦਾ ਜ਼ਿਆਦਾ ਪ੍ਰਭਾਵ ਆ?
ਬਾਈ ਪ੍ਰਭਾਵ ਤਾਂ ਸਾਰੀਆਂ ਹੁਣ ਤਾਂ ਮਿਲਿਆ ਜੁਲਿਆ ਹੀ ਕੰਮ ਹੋਇਆ ਖੜਾ ਯਾਰ। ਇਸ ਹਿਸਾਬ ਨਾਲ ਦੇਖਦੇ ਆ, ਜਿਸ ਹਿਸਾਬ ਨਾਲ ਉਨੇ ਕੀ ਉਧਰ, ਉਨੇ ਕੀ ਉਧਰ, ਉਨੇ ਕੀ ਉਧਰ ਹੈ।
ਹੂੰ ਲੋਕ ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ ਜਾਂ ਨਹੀਂ?
ਬਾਈ ਯਾਰ ਖੁਸ਼ ਦੋ ਸਾਲ ਹੋ ਗਏ, ਦੇਖ ਹੁਣ ਪਹੁੰਚਾ ਪਾਉਂਦੇ ਪਾਉਂਦੇ ਹੌਲੀ ਹੌਲੀ ਕੰਮ ਹੁੰਦੇ ਹੁੰਦੇ, ਹੁਣ ਇਹ ਤਾਂ ਹੈ ਨਹੀਂ ਹੁਣ ਸੱਤਰ ਪਝੱਤਰ ਸਾਲ ਬਈ ਪਹਿਲਾਂ ਵੀ ਲੱਗ ਗਏ, ਦੇਖ ਕੁਛ ਅਕਾਲੀਆਂ ਨੇ ਵੀ ਕਰਿਆ, ਕੁਛ ਕਾਂਗਰਸੀਆਂ ਨੇ ਵੀ ਕਰਿਆ। ਆਪਾਂ ਇਹਨਾਂ ਨੂੰ ਮਾੜਾ ਕਹਿ ਦਈਏ, ਪੂਰੇ ਪੰਜ ਸਾਲ ਹੋਣ ਤਾਂ ਆਪਾਂ ਪਤਾ ਕਰ ਲਈਏ ਵੀ ਹਾਂ ਵੀ ਪੂਰੇ ਪੰਜ ਸਾਲ ਹੋ ਗਿਆ ਵੀ ਕੰਮ ਕਰਿਆ ਬੰਦਿਆਂ ਨੇ।
ਤੁਹਾਡੇ ਪਿੰਡ ਦੇ ਨੇ MLA ਸੁਖਬੀਰ ਸਿੰਘ, ਕਰ ਰਹੇ ਨੇ ਪਿੰਡ ਦੇ ਵਿੱਚ ਕੰਮ ਜਾਂ ਨਹੀਂ?
ਹਾਂਜੀ, ਹਾਂ ਬਾਈ ਕਰੀ ਜਾਂਦੇ ਨੇ, ਜਿਹੜਾ ਢਾਪਨ ਹੈਗਾ ਕੋਈ ਨਾਲੀਆਂ ਨੇ ਜਾਂ ਕੋਈ ਹੋਰ ਹੈ, ਕਰੀ ਜਾਂਦੇ ਨੇ, ਜਿਵੇਂ ਉਹਨਾਂ ਦੇ ਲੋਟ ਆਈ ਜਾਂਦਾ ਉਵੇਂ ਕਰੀ ਜਾਂਦੇ ਨੇ।
ਜੇਕਰ ਸੁਖ- ਸੁਖਬੀਰ ਦੇ ਕੰਮਾਂ ਨੂੰ ਲੈ ਕੇ ਤੁਸੀਂ ਨੰਬਰ ਦੇਣੇ ਹੋ, ਦਸ ਚੋਂ ਕਿੰਨੇ ਦੇਵੋਗੇ?
ਦਸ ਚੋਂ ਘੱਟੋ ਘੱਟ ਬਈ ਚਾਰ ਨੰਬਰ ਤਾਂ ਦੇਵਾਂਗੇ ਯਾਰ।
ਭਲਾ ਪਿੰਡ ਦੇ ਵਿੱਚ ਕੀ ਲੱਗਦਾ, ਕਿਹੜੀ ਪਾਰਟੀ ਅੱਗੇ ਜਾ- ਰਹਿ ਸਕਦੀ ਆ?
ਸ਼੍ਰੋਮਣੀ ਅਕਾਲੀ ਦਲ।
ਅੱਛਾ, ਮਾਨ ਸਰਕਾਰ ਨੇ ਕੰਮ ਕੁੰਮ ਨਹੀਂ ਕਰਵਾਏ?
ਨਾ।
ਅੱਛਾ, ਨੌਜਵਾਨਾਂ ਦੀ ਕੀ ਮੰਗਾਂ ਨੇ ਬਈ?
ਨੌਜਵਾਨਾਂ ਨੂੰ ਰੁਜ਼ਗਾਰ ਚਾਹੀਦਾ, ਨੌਜਵਾਨਾਂ ਨੂੰ ਰੁਜ਼ਗਾਰ ਹੀ ਚਾਹੀਦੀ।
ਸਰਕਾਰ ਕਹਿੰਦੀ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ।
ਚਿੱਟਾ, ਇਕੱਲੇ ਚਿੱਟੇ ਤੋਂ ਬਗੈਰ ਕੁਛ ਨਹੀਂ ਮਿਲਿਆ।
ਅੱਛਾ,
ਸਾਡੇ ਪਿੰਡ ਪੰਜ ਛੇ ਮੁੰਡੇ ਮਰ ਗਏ।
ਤੁਹਾਡੇ ਪਿੰਡ ਦੇ ਨੇ MLA, ਉਹਨਾਂ ਕੋਲ ਵੀ ਸੁਣਵਾਈ ਨਹੀਂ ਹੈਗੀ?
ਨਾ, ਕੋਈ ਸੁਣਵਾਈ ਨਹੀਂ ਇੱਥੇ। ਲੋਕਾਂ ਨਾਲ ਧੱਕਾ ਹੋ ਰਿਹਾ, ਦੁਕਾਨਾਂ ਤੇ ਧੱਕਾ ਹੋ ਰਿਹਾ, ਨਜਾਇਜ਼ ਕਬਜ਼ੇ ਹੋ ਰਹੇ ਆ।
ਅੱਛਾ, ਇਹ ਪ- ਮ- ਉਹਨੂੰ ਵਿਧਾਇਕ ਸਾਹਿਬ ਨੂੰ ਸਾਰਾ ਕੁਝ ਪਤਾ ਹੈ ਚੀਜ਼ਾਂ ਬਾਰੇ?
ਹਾਂ ਹਾਂ, ਸਾਰਾ ਕੁਝ ਕਰਾ ਰਹੇ ਆ।
ਅੱਛਾ, ਉਹ ਆਪ ਹੀ ਕਰਵਾ ਰਹੇ ਆ?
ਹਾਂ, ਆਪ ਹੀ ਕਰਾ ਰਹੇ ਆ।
ਆ, ਅੱਛਾ, MLA ਦੇ ਕੰਮਾਂ ਨੂੰ ਕਿੰਨੇ ਨੰਬਰ ਦੇਵੋਗੇ ਦਸ ਚੋਂ?
ਜ਼ੀਰੋ।
ਕੀ ਨਾਮ ਆ ਬਾਈ?
ਰਿੰਕੂ ਜੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ।
ਅੱਛਾ, ਮੁਕਾਬਲਾ ਕਿਹਨਾਂ ਮੰਨਦੇ ਹੋ?
ਮੁਕਾਬਲਾ ਕਾਂਗਰਸ ਨਾਲ।
ਅੱਛਾ, ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ?
ਤੁਹਾਨੂੰ ਪਤਾ ਹੀ ਹੈ ਜੀ ਰੋਜ਼ ਹੁਣ ਕੀ ਕੀ ਕੁਛ ਹੋਈ ਜਾਂਦਾ, ਖੁਸ਼ ਕਿੱਥੋਂ ਹੋਣਗੇ, ਇਹਨਾਂ ਤੋਂ ਕਰੇ ਨਹੀਂ ਜੋ ਕੁਛ।
ਕਿੰਨੇ ਨੰਬਰ ਦੇਵੋਗੇ ਤੁਸੀਂ ਦਸ ਚੋਂ MLA ਨੂੰ?
ਦਸ ਤੋਂ ਦੇਣ ਨੂੰ ਹੈ ਹੀ ਨਹੀਂ ਗਾ ਕੁਛ, ਦਈਏ ਕੀ ਉਹਨੂੰ?
ਇੱਕ ਦੋ ਤਿੰਨ ਜ਼ੀਰੋ।
ਸਾਡੇ ਬਾਦੀ ਤਾਂ ਜ਼ੀਰੋ ਹੀ ਹੈ।
ਪਿੰਡ ਦੇ ਵਿੱਚ ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਹੈ, ਕਿਹਨੂੰ ਵੋਟਾਂ ਜ਼ਿਆਦਾ ਪ- ਪੈਣਗੀਆਂ?
ਕੋਈ ਪਤਾ ਨਹੀਂ ਲੱਗ ਰਿਹਾ, ਟੋਬੇ ਮਿੰਗਣਾ ਤਿੰਨਾਂ ਦੇ ਮੁਕਾਬਲਾ ਹੈ।
ਅੱਛਾ,
ਅਕਾਲੀਆਂ ਦੀ ਵੋਟ ਆ, ਕਾਂਗਰਸ ਦੀ ਵੀ, ਝਾੜੂ ਤਾਂ ਹੈਗੀ ਹੈਗੀ, MLA ਸਾਰੇ ਜਿੱਤੇ ਆ ਇਹਦੇ ਮੌਕੇ ਤੇ।
ਮਾਨ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਜਾਂ ਨਹੀਂ?
ਹਾਂ, ਖੁਸ਼ ਹੈ। ਜ਼ਿਮੀਂਦਾਰਾਂ ਨੂੰ ਜਿਹੜੀ ਲਾਈਟ ਦਿੰਦਾ, ਅੱਠ ਘੰਟੇ ਦਿਨ ਦੀ ਦਿੰਦਾ ਹੈ, ਬਹੁਤ ਵਧੀਆ ਚੀਜ਼ ਹੈ। ਜਿੰਨੇ ਬੱਚੇ ਨੌਕਰੀਆਂ ਤੇ ਲੱਗ ਗਏ ਉਹ ਵਧੀਆ।
ਹੂੰ MLA ਦੇ ਕੰਮਾਂ ਨੂੰ ਲੈ ਕੇ ਤੁਸੀਂ ਕੀ?
ਵਧੀਆ ਜੀ, MLA ਦਾ ਮੈਂਬਰ ਬਣਾ ਤੇ ਇੱਕ ਪੰਚਾਇਤ ਦੇ ਮਾਨ ਸਾਹਿਬ ਪਾਵਰ ਹੀ ਨਹੀਂ ਦੇ ਰਹੇ MLA ਨੂੰ, ਕਰਨ ਵੀ ਕੀ MLA.
ਜੇਕਰ ਤੁਸੀਂ MLA ਦੇ ਕੰਮਾਂ ਨੂੰ ਨੰਬਰ ਦੇਣੇ ਹੁਣ ਦਸ ਚੋਂ ਕਿੰਨੇ ਦੇਵੋਗੇ?
ਦੇ ਦੇਂਗੇ ਛੇ ਸੱਤ।
ਕੀ ਨਾਮ ਹੈ ਜੀ?
ਆਪਣਾ ਰਾਮੂ।
ਹਾਂਜੀ, ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਅੱਗੇ ਰਹੂਗੀ?
ਬਈ ਪਾਰਟੀ ਪੂਰਟੀ ਦਾ ਕੋਈ ਪਤਾ ਨਹੀਂ, ਹੁਣ ਤਾਂ ਮਗਰੋਂ ਹੀ ਪਤਾ ਲੱਗੂਗਾ ਚਾਰ ਤਰੀਕ ਨੂੰ।
ਅੱਛਾ, ਤੁਹਾਨੂੰ ਅੱਛਾ, ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ?
ਹਾਂ, ਅੱਜ ਦਾ ਮੀਠਾ ਢੋਲ ਹੈ। ਮੁਕਾਬਲਾ ਤਾਂ ਅਕਾਲੀਆਂ ਦਾ ਤੇ ਕਾਂਗਰਸ ਦਾ ਹੈ ਟੱਕਰ।
ਅੱਛਾ, ਮਾਨ ਸਰਕਾਰ ਨੇ ਕੰਮ ਨਹੀਂ ਕਰਵਾਏ?
ਨਾ ਨਾ, ਕੋਈ ਕੰਮ ਨਹੀਂ ਹੋਇਆ ਇੱਥੇ।
ਤੁਹਾਡੇ ਪਿੰਡ ਦਾ MLA ਆ ਉਹ?
ਆਹ ਦੇਖ ਲਓ, ਅੱਡਾ ਹੀ ਦੇਖ ਲਓ, ਪਾਣੀ ਦਾ ਪੂਰਾ ਟੈਂਕ ਭਰਾ ਹੈ।
ਅੱਛਾ, ਤੁਹਾਡੇ ਪਿੰਡ ਦੇ MLA ਨੇ ਵੀ ਨਹੀਂ ਕੰਮ ਕਰਵਾਏ?
ਕਿਸੇ ਨੂੰ ਕੋਈ ਕੁਝ ਨਹੀਂ ਹੋਇਆ ਭਾਈ ਸਾਹਿਬ, ਦੇਖ ਲਓ, ਤੁਮ ਦੇਖ ਹੀ ਰਹੇ ਹੋ।
ਅੱਛਾ,
ਪਿੰਡ ਦੀ ਗੱਲ ਤਾਂ ਉਹੀ ਦੱਸ ਦੂਗਾ, ਹਰ ਭਾਈ ਦੱਸ ਦੇਣਗੇ।
ਹੂੰ
ਆਹ ਉਹਦੇ ਦੱਸ, ਉਹ ਕਰੂਗਾ ਸਾਰੀ ਗੱਲਾਂ, ਉਹਨੂੰ ਪਤਾ।
ਅੱਛਾ, ਕਿੰਨੇ ਨੰਬਰ ਕਿੰਨੇ ਦੇਵੋਗੇ ਦਸ ਚੋਂ MLA ਦੇ ਕੰਮਾਂ ਨੂੰ?
ਆਪਾਂ ਉਹ ਭਾਈ ਨੰਬਰ ਨੰਬਰ ਕੁਛ ਨਹੀਂ ਆਪਣੇ ਕੋਲ ਤੋਂ।
ਜ਼ੀਰੋ, ਇੱਕ, ਦੋ, ਤਿੰਨ ਕਿੰਨੇ?
ਉਹ ਆਪਣੇ ਵਾਸਤੇ ਤਾਂ ਜ਼ੀਰੋ ਹੀ ਹੈ ਸਾਰਾ।
ਕੀ ਨਾਮ ਹੈ ਜੀ?
ਮਿੱਤ ਸਿੰਘ ਜੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਲੀਡ ਕਰੂਗੀ?
ਜੀਤਮਿੰਦਰ ਸਿੱਧੂ ਸਾਹਿਬ ਜੀ।
ਅੱਛਾ, ਮਾਨ ਸਰਕਾਰ ਤੋਂ ਲੋਕ ਖੁਸ਼ ਨਹੀਂ?
ਹਾਂ। ਨਹੀਂ, ਕੁਛ ਨਹੀਂ।
ਕਿਹੜੇ ਕਾ ਕਿਹੜੇ ਕਾਰਨ ਨੇ?
ਅਸੀਂ ਤਾਂ ਸਿੱਧੂ ਸਾਹਿਬ ਨਾਲ ਜੁੜੇ ਹੋਏ ਹਾਂ ਪਹਿਲਾਂ ਤੋਂ ਜੀ, ਉਸ ਨੂੰ ਵੋਟ ਪਾਵਾਂਗੇ ਸਿੱਧੂ ਸਾਹਿਬ ਨੂੰ ਜੀ।
ਅੱਛਾ, ਸਰਕਾਰ ਕਹਿੰਦੀ ਹੈ ਮੁਫਤ ਬਿਜਲੀ ਦੇਤੀ, ਕਿਸਾਨਾਂ ਨੂੰ ਨਿਰਵਿਘਨ ਖੇਤਾਂ ਵਾਲੀ ਬਿਜਲੀ ਵੀ ਮਿਲ ਰਹੀ ਹੈ, ਦਿਨੇ ਵੀ ਮਿਲ ਰਹੀ ਹੈ। ਉਹ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ।
ਕੱਲੀ ਬਿਜਲੀ ਤੇ ਸਾਨੂੰ ਮੋਟਰਾਂ ਦਿੱਤੀਆਂ ਸਰਕਾਰ ਨੇ ਜੀ, ਸਾਡਾ ਕੋਈ ਕੰਮ ਨਹੀਂ ਕਰਿਆ ਸਰਕਾਰ ਨੇ ਦੋ ਸਾਲਾਂ ਵਿੱਚ, ਕੋਈ ਸਾ ਕੁਛ ਨਹੀਂ ਕਰਿਆ ਜੀ।
ਅੱਛਾ, ਤੁਹਾਡੇ ਪਿੰਡ ਦੇ ਨੇ ਵਿਧਾਇਕ ਸਾਹਿਬ, ਉਹ ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਕੁਛ ਨਹੀਂ ਸਾਡੇ ਪਿੰਡ ਕਾਰਜ ਕਰੇ ਉਹਨਾਂ ਨੇ ਜੀ।
ਕਿੰਨੇ ਨੰਬਰ ਦੇਵੋਗੇ MLA ਦੇ ਕੰਮਾਂ ਨੂੰ ਦਸ ਚੋਂ?
ਕਿਹੜੇ ਦੇ ਲੱਗੇ ਜੀ?
ਦਸ ਚੋਂ।
ਕਿਹੜੇ MLA ਨੂੰ ਕਹਿੰਦੇ ਤੁਸੀਂ ਜੀ?
ਸੁਖਬੀਰ ਨੂੰ।
ਸਿੱਧੇ ਜ਼ੀਰੋ ਜੀ।
ਕੀ ਨਾਮ ਆ ਜੀ?
ਨਰਿੰਜਨ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਪੈਣਗੀਆਂ?
ਅਕਾਲੀ ਦਲ ਨੂੰ।
ਅੱਛਾ, ਮਾਨ ਸਰਕਾਰ ਤੋਂ ਲੋਕ ਖੁਸ਼ ਨਹੀਂ ਹੈਗੇ?
ਹਾਂਜੀ।
ਕੀ ਕਾਰਨ ਆ?
ਉਹਨਾਂ ਨੇ ਜੀ ਪੰਜ ਸਾਲ ਹੋ ਗਏ, ਕੁਛ ਕਰੀ ਨਹੀਂ।
ਅੱਛਾ।
ਹਾਂਜੀ।
ਹੂੰ ਤੁਹਾਡੇ ਪਿੰਡ ਦੇ ਨੇ MLA, ਉਹਨੇ ਵੀ ਨਹੀਂ ਕੰਮ ਕੁਮ ਕੀਤੇ?
ਹੁਣ ਤਾਂ ਜੀ ਕੁਛ ਨਹੀਂ ਕਰਿਆ।
ਅੱਛਾ।
ਹਾਂਜੀ।
ਕੁਛ ਵੀ ਨਹੀਂ ਕੀਤਾ ਉਹਨੇ?
ਨਾ।
ਜੇਕਰ MLA ਦੇ ਕੰਮਾਂ ਨੂੰ ਤੁਸੀਂ ਨੰਬਰ ਦੇਣੇ ਹੋਣ, ਦਸ ਚੋਂ ਕਿੰਨੇ ਦੇਵੋਗੇ?
ਦਸ ਚੋਂ ਪੰਜ ਚਾਰ ਹੀ ਹੋਣਗੇ ਜੀ।
ਅੱਛਾ।
ਹਾਂਜੀ।
ਨਹੀਂ, MLA ਤਾਂ ਦਾਅਵਾ ਕਰਦੇ ਨੇ, ਕਹਿੰਦਾ ਮੈਂ ਕੰਮ ਬਹੁਤ ਕਰਤੇ ਪਿੰਡ ਦੇ ਵਿੱਚ।
ਨਹੀਂ ਕਰੇ ਜੀ, ਨਹੀਂ ਕਰੇ।
ਅੱਛਾ।
ਹਾਂਜੀ।
ਠੀਕ ਹੈ। ਭਗਵੰਤ ਮਾਨ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ ਹੈਗੇ?
ਜਮੀ ਖੁਸ਼ ਨਹੀਂ ਜੀ।
ਅੱਛਾ।
ਉਹਨੇ ਤਾਂ ਚਿੱਟਾ ਦੀ ਚਲਾਤਾ।
ਅੱਛਾ।
ਆਪ ਦਾ ਨਸ਼ੇੜੀ ਰਹਿੰਦਾ ਉਹ।
ਠੀਕ ਹੈ।
ਪਿੰਡ ਦੇ ਕੰਮ ਕਿੱਥੇ ਕਰ ਦੂ ਜੀ?
ਹੂੰ।
ਕਿਹੜੀ ਕਣਕ ਆਉਂਦੀ ਸੀ ਉਹ ਬੰਦ ਕਰਤੀ।
ਹੂੰ।
ਪੰਜ ਕਿਲੋ ਕਰਤੀ।
ਹੂੰ ਕੀ ਨਾਮ ਆ?
ਮੇਰਾ ਨਾਮ ਦਰਸ਼ਨ ਸਿੰਘ।
ਕੀ ਮਾਹੌਲ ਹੈ ਪਿੰਡ ਦੇ ਵਿੱਚ?
ਠੀਕ ਹੈ, ਮਾਹੌਲ ਵਧੀਆ ਪਰ ਚੱਲ ਰਹੇ ਨੇ ਚੋਣ ਪ੍ਰਚਾਰ, ਨੇ ਹਲਕਾ ਬਠਿੰਡੇ ਖੜੇ ਹੋਏ ਨੇ, ਆਪੋ ਆਪਣਾ ਚੋਣ ਪ੍ਰਚਾਰ ਤੇਜ਼ ਕਰੀ ਜਾਂਦੇ ਨੇ।
ਕਿਹੜੀ ਪਾਰਟੀ ਤੁਹਾਨੂੰ ਅੱਗੇ ਲੱਗ ਰਹੀ ਹੈ?
ਹਜੇ ਕੋਈ ਅੰਦਾਜ਼ਾ ਨਹੀਂ ਸਾਨੂੰ, ਬਰਾਬਰ ਹੀ ਚੱਲ ਰਿਹਾ ਸਾਡੇ ਪਿੰਡ 'ਚ।
MLA ਸਾਹਿਬ ਨੇ ਕਰਾਇਆ ਪਿੰਡ 'ਚ ਕੰਮ?
ਹਾਲੇ ਤੱਕ ਕੋਈ ਕੰਮ ਨਹੀਂ ਹੋਇਆ।
ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਨਾਰਾਜ਼ ਹੈ ਜੀ।
ਕਿੰਨੇ ਨੰਬਰ ਦਿੰਦੇ ਹੋ MLA ਸਾਹਿਬ ਨੂੰ ਦਸ ਚੋਂ?
ਦਸ ਦਾ ਜ਼ੀਰੋ ਹੀ ਆਊ ਇਹ ਤਾਂ ਹਾਲੇ ਤੱਕ, ਜੇ ਕੰਮ ਹੋਏ ਉਹਨੂੰ ਫੇਰ ਹੀ ਨੰਬਰ ਮਿਲਣਗੇ।
ਕੀ ਮਾਹੌਲ ਹੈ ਪਿੰਡ ਦੇ ਵਿੱਚੋਂ, ਕਿਹੜੀ ਪਾਰਟੀ ਦੀ ਜ਼ਿਆਦਾ ਵੋਟ ਵਧੂ?
ਦੇਖੋ ਜੀ, ਲੋਕ ਤਾਂ ਚਾਰ ਚੁਫੇਰੇ ਤੁਰੇ ਫਿਰਦੇ ਆ, ਪਰ ਊਂ ਸਾਡੇ ਥੋੜ੍ਹਾ ਜਿਹਾ ਹਰਸਿਮਰਤ ਦਾ ਜ਼ਿਆਦਾ ਹੈ ਪਿੰਡ 'ਚ।
ਹੂੰ। ਹੂੰ। ਅੱਛਾ।
ਹੂੰ।
ਸਰਕਾਰ ਨੂੰ- ਮਾਨ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ?
ਖੁਸ਼ ਹਾਂ ਜੀ, ਵਧੀਆ। ਬਿਜਲੀ ਦਿਨੇ ਜਾਂਦੇ ਹਾਂ ਮੋਟਰ ਛੱਡਣ।
ਅੱਛਾ।
ਅੱਗੇ ਰਾਤ ਨੂੰ ਧੱਕੇ ਖਾਂਦੇ ਫਿਰਦੇ ਸੀ।
ਹੂੰ।
ਬਾਗੋ ਬਾਗ ਮਾਨ ਸਰਕਾਰ ਤੋਂ।
ਨਾਲੇ ਸਰਕਾਰ ਤੋਂ ਬਾਗੋ ਬੋ- ਬਾਗੋ ਬਾਗ ਨੇ, ਫਿਰ ਹਰਸਿਮਰਤ ਪ੍ਰਤੀ ਕਿਉਂ ਮਾਹੌਲ ਜ਼ਿਆਦਾ?
ਪਹਿਲਾਂ ਤੋਂ ਹੀ ਇਹਦਾ ਸਤਿਕਾਰ ਹੈਗਾ, ਮਤਲਬ ਜਿੰਨਾ ਕੁ ਹੈਗਾ ਨਾ, ਵਧੀਆ ਹੀ ਹੈ।
ਅੱਛਾ। ਤੁਹਾਡੇ ਪਿੰਡ ਦੇ MLA ਨੇ ਸੁਖਬੀਰ ਸਿੰਘ, ਕੰਮ ਕੁੰਮ ਕਰ ਰਹੇ ਨੇ ਉਹ ਜਾਂ ਨਹੀਂ?
ਹਾਂ, ਵਧੀਆ ਕੰਮ ਕਰਦੇ ਆ, ਜੇ ਜਾਂਦੇ ਹਾਂ ਭਾਈ ਕਰਾਉਂਦਾ ਕੰਮ।
ਦਸ ਚੋਂ ਕਿੰਨੇ ਨੰਬਰ ਦੇਵੋਗੇ ਉਹਨਾਂ ਦੇ ਉਹਨਾਂ ਦੇ ਕੰਮਾਂ ਨੂੰ?
ਉਹਨਾਂ ਨੇ ਉਹਨਾਂ ਦੇ ਨੂੰ ਅੱਠ।
ਕੀ ਲੱਗਦਾ ਹੈ, ਲੋਕ ਖੁਸ਼ ਨੇ MLA ਦੇ ਕੰਮਾਂ ਤੋਂ?
ਨਾ ਜੀ, ਖੁਸ਼ਾ ਨਹੀਂ। ਸਾਡੇ ਨਾ ਪਿੰਡ ਦੇ ਵਿੱਚ MLA ਨੇ ਜੇਲ੍ਹਾਂ ਦਿਖਾਈਆਂ।
ਹਾਂ।
ਇੱਕ ਤਾਂ ਅਕਾਲੀ ਦਲ ਦਾ ਚੇਅਰਮੈਨ ਸੀ, ਉਹਨੂੰ ਜੇਲ੍ਹ ਦਿਖਾਈ।
ਹੂੰ।
ਇੱਕ ਸਾਡੇ ਪਿੰਡ ਪਿੰਡ ਦੇ ਵਿੱਚ ਮਜਬੀ ਦਾ ਮੁੰਡਾ ਜੀ, ਉਹਨੂੰ ਜੇਲ੍ਹ ਜੇਲ੍ਹ ਦਿਖਾਈ।
ਅੱਛਾ।
ਇੱਥੇ ਤਾਂ ਜੀ ਕਾਂਗਰਸ ਬਠਿੰਡਾ ਸੀਟ ਕੱਢੂ, ਅਕਾਲੀ ਦਲ ਦੂਜੇ ਨੰਬਰ ਤੇ, ਇੱਥੇ ਇਹ ਆਮ ਤਾਂ ਤੀਜੇ ਤੇ ਹੀ ਰਹਿਣਗੇ।
ਅੱਛਾ, ਠੀਕ ਹੈ। ਅੱਛਾ।
ਮੇਰਾ ਸਤਨਾਮ ਸਿੰਘ ਹੈ ਜੀ।
ਅੱਛਾ, ਕੀ ਮਾਹੌਲ ਹੈ ਪਿੰਡ ਦੇ ਵਿੱਚ ਇਸ ਸਮੇਂ, ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ?
ਇੱਥੇ ਕਾਂਗਰਸ ਨੂੰ ਵੋਟ ਪਊਗੀ ਪਿੰਡ 'ਚ ਜੀ।
ਅੱਛਾ।
ਹਾਂਜੀ, ਅਤੇ ਅਕਾਲੀ ਦਲ ਅੰਦਰੋਂ ਵੀ ਬਹੁਤ ਵੋਟ ਆ ਖੈਰ, ਅਤੇ ਊਂ ਵੈਸੇ ਪਿੰਡ ਦੇ ਵਿੱਚ ਅਕਾਲੀ ਦਲ ਦਾ ਅਤੇ ਕਾਂਗਰਸ ਦਾ ਮੁਕਾਬਲਾ ਸੀ ਜੀ।
ਹਾਂ। ਅੱਛਾ, ਮਾਨ ਸਰਕਾਰ ਦੇ ਲੋਕਾਂ ਮਾਨ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ ਹੈਗੇ?
ਨਹੀਂ ਨਹੀਂ ਨਹੀਂ, ਪਤਾ ਹੀ ਹੈ ਬਸ ਪਿੰਡ 'ਚ।
ਤੁਹਾਡੇ ਪਿੰਡ ਦੇ ਨੇ MLA, ਕੰਮ ਕੁੰਮ ਨਹੀਂ ਕਰਵਾ ਰਹੇ?
ਨਹੀਂ, ਉਹਨੇ ਕਰਵਾਏ ਆ ਕੋਈ ਆਪਦੇ ਬਾਰਾਂ ਨੂੰ ਲੈਪਟਾਪ ਲਾਈ ਹੈ ਜੀ, ਪਿੰਡ 'ਚ ਕੋਈ ਹੋਰ ਨਹੀਂ ਕਰਵਾਈ।
ਅੱਛਾ, ਨਾਰਾਜ਼ ਕਿਉਂ ਆ ਪਿੰਡ ਦੇ ਲੋਕ, ਕਾਹ ਤੋਂ ਨਾਰਾਜ਼ ਆ?
ਨਾਰਾਜ਼ ਜੀ ਮੈਂ ਸਰਪੰਚੀ ਖੋਹੀ ਗਈ।
ਅੱਛਾ।
ਪਿੰਡ ਦੇ ਲੋਕਾਂ ਨੂੰ ਸਰਪੰਚ ਬਣਾਇਆ ਸੀਗਾ, ਅਠਾਰਾਂ ਸੌ ਛਿਹੱਤਰ ਵੋਟਾਂ ਪਈਆਂ ਸੀਗੀਆਂ।
ਹੂੰ ਹੂੰ
ਇਹਨਾਂ ਨੇ ਜਦੋਂ ਮੰਨ ਲਾ ਵੀ ਨਵੇਂ ਨਵੇਂ ਬਣੇ ਨੇਗੇ, ਪਿੰਡ ਦੇ ਜਦੋਂ ਕੰਮ ਕਰੇ ਫੰਡ ਰੋਕਤਾ ਸੀਗਾ।
ਹੂੰ ਅੱਛਾ।
ਪੈਂਤੀ ਲੱਖ ਰੁਪਏ ਦਾ ਫੰਡ ਸੀਗਾ।
ਹੂੰ
ਉਹ ਕੰਮ ਪਹਿਲਾਂ ਕਰਾਉਣੇ ਪੈਂਦਾ ਸਰਪੰਚਾਂ ਨੂੰ, ਬਾਅਦ ਦੇ ਵਿੱਚ ਉਹਦੀ ਚੈੱਕ ਪਾਸ ਹੁੰਦੇ ਨੇ ਜੀ।
ਹੂੰ ਹੂੰ
ਉਹ ਉਹਨਾਂ ਨੇ ਪਤਾ ਨਹੀਂ ਮੁੜ ਕੇ ਚੈੱਕ ਰੋਕਤੇ ਜੀ।
ਅੱਛਾ।
ਮੈਨੂੰ ਸਪਰੇਅ ਪੀਣ ਲਈ ਮਜਬੂਰ ਕਰਾਤਾ ਸੀ ਇਹ ਬੰਦੇ ਨੇ ਜੀ। ਮੈਂ ਧਰਨਾ ਲਾਇਆ ਸੀਗਾ ਵੀਡੀਓ ਦਫ਼ਤਰ ਮੂਹਰੇ, ਤੁਸੀਂ ਵੀਡੀਓ ਦੇਖੀ ਹੋਣੀ ਆ, ਸਾਰੇ ਪਿੰਡਾਂ ਨੇ ਦੇਖੀਆਂ ਹੋਣੀਆਂ।
ਹਾਂ ਹਾਂ ਹੂੰ ਹੂੰ
ਅਤੇ ਉਦੋਂ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਇਹਨਾਂ ਨੇ ਜੀ।
ਅੱਛਾ, ਕੰਮ ਇਹ ਇਸ ਤਰ੍ਹਾਂ ਕਿਉਂ ਕਰ ਰਹੇ- ਕ- ਕੀਤਾ ਤੁਹਾਡੇ ਨਾਲ?
ਮੈਂ ਕਾਂਗਰਸੀ ਬੰਦਾ ਸੀ ਪਹਿਲਾਂ ਵੀ ਅਤੇ ਹੁਣ ਵੀ ਕਾਂਗਰਸੀ ਹਾਂ ਖੈਰ।
ਅੱਛਾ।
ਅਤੇ ਇਹਨਾਂ ਨੇ ਵੋਟਾਂ ਕਹਿੰਦੇ ਸਾਨੂੰ ਪਾਓ, ਅਸੀਂ ਪਾਈਆਂ ਨਹੀਂ ਸੀਗਾ ਜੀ।
ਨਹੀਂ, ਕਾਂਗਰਸੀ ਤਾਂ ਹੋਰ ਵੀ ਬਹੁਤ ਪਿੰਡਾਂ ਦੇ ਵਿੱਚ ਸਰਪੰਚ ਨੇ, ਹਜੇ ਵੀ ਬਣੇ ਹੋਏ ਨੇ, ਤੁਹਾਡੇ ਨਾਲ ਹੀ ਕਿਉਂ ਧੱਕਾ ਹੋਇਆ?
ਮੈਂ ਐਸੀ ਭਾਈਚਾਰੇ ਨਾਲ ਸੰਬੰਧ ਰੱਖਦਾ ਗਾ, ਗਰੀਬ ਬੰਦੇ ਨੂੰ ਹਰੇਕ ਹੀ ਢਾਹ ਲੈਂਦਾ ਆ ਕੇ, ਠੀਕ ਹੈ ਨਾ।
ਹਾਂ ਹਾਂ
ਜਦੋਂ ਮਤਲਬ ਕਿ ਜਾਂ ਤਾਂ ਕਿਸੇ ਜੱਟ ਭਾਈਚਾਰੇ ਨਾਲ ਪੰਗਾ ਲਵੇ, ਜੱਟ ਸੀ ਬਰੋਬਰ ਦਾ, ਜ਼ਿਮੀਂਦਾਰ ਵੱਡੇ ਘਰਾਣੇ 'ਚ ਰੱਖਦਾ ਸੀਗਾ।
ਹੂੰ ਹੂੰ
ਸਾਡੇ ਪਿੰਡ 'ਚ ਇੰਨੇ ਜ਼ਿਮੀਂਦਾਰ ਜੋ ਤਕੜੇ ਪੂਰੇ ਵਧੀਆ ਕਹਾਉਂਦੇ ਨੇਗੇ, ਕਾਂਗਰਸੀ ਹੈ, ਉਹਨਾਂ ਨੂੰ ਝਾਕਦੇ ਨਹੀਂ ਗਾ।
ਅੱਛਾ।
ਮੈਂ ਇਸੀ ਪਰਿਵਾਰ ਨਾਲ ਸੰਬੰਧ ਰੱਖਦਾ, ਰਮਦਾਸੀ ਸਿੱਖਾਂ ਦਾ ਮੁੰਡਾ ਸੀ ਮੈਂ।
ਹੂੰ
ਪਹਿਲੀ ਵਾਰ ਸੱਤਰ ਸਾਲਾਂ ਬਾਅਦ ਸਾਡੇ ਪਿੰਡ 'ਚ ਰਮਦਾਸੀ ਭਾਈਚਾਰੇ ਨੂੰ, ਐਸੀ ਭਾਈਚਾਰੇ ਨੂੰ ਸਰਪੰਚੀ ਮਿਲੀ ਸੀ।
ਹੂੰ
ਇਹਨੇ ਚਾਰ ਸਾਲ, ਦੋ ਢਾਈ ਤਿੰਨ ਸਾਲ ਹੀ ਕਰਨ ਦਿੱਤੀ ਜੀ।
ਹੂੰ
ਉਹ ਤੋਂ ਬਾਅਦ ਮੇਰੇ 'ਤੇ ਪਰਚੇ ਪਾਤੇ ਜੀ।
ਹੂੰ ਹੂੰ
ਮੈਂ ਕੇਸ ਝਗੜੇ ਨੇਗੇ, ਜਿਹੜੇ ਪਰਚੇ ਪਏ ਸਾਰੇ ਮੈਂ ਕੇਸ ਜਿੱਤ ਗਿਆ। ਉਹਨਾਂ ਕੇਸਾਂ ਵਿੱਚ ਕੁਛ ਨਹੀਂ ਸਾਬਤ ਹੋਇਆ, ਠੀਕ ਹੈ ਨਾ ਜੀ।
ਹੂੰ
ਉਹ ਤੋਂ ਬਾਅਦ ਮੰਨ ਲਾ ਵੀ ਪ੍ਰਬੰਧਕ ਲਾ ਕੇ ਇਹਨਾਂ ਨੇ ਪਿੰਡ ਦੇ ਮੇਲੇ ਸੀ, ਉਹ ਪ੍ਰਬੰਧਕ ਲਾ ਕੇ ਕਰਾਏ ਸਾਰੇ। ਅਤੇ
ਕੀ ਲੱਗਦਾ ਹੈ, ਕਾਂਗਰਸ ਦਾ ਮੁਕਾਬਲਾ ਪਿੰਡ ਵਿੱਚ ਕਿਹਦੇ ਨਾਲ ਰਹੂਗਾ?
ਅਕਾਲੀ ਦਲ ਨਾਲ ਜੀ,
ਅੱਛਾ, ਆਮ ਆਦਮੀ ਪਾਰਟੀ ਤੀਜੇ ਨੰਬਰ ਤੇ।
ਤੀਜੇ ਨੰਬਰ 'ਤੇ।
ਠੀਕ ਹੈ।
ਹਾਂਜੀ।
ਦਾ ਜੇਕਰ ਕਾਰਗੁਜ਼ਾਰੀ ਦੇਖਣੀ ਹੋਵੇ ਐਮਐਲਏ ਦੇ, ਐਮਐਲਏ ਨੂੰ ਦਸ ਚੋਂ ਕਿੰਨੇ ਨੰਬਰ ਦੇਵੋਗੇ ਕਾਰਗੁਜ਼ਾਰੀ ਨੂੰ ਲੈ ਕੇ?
ਕਾਰਜਗੁਜ਼ਾਰੀ 'ਚ ਜ਼ੀਰੋ ਹੈ ਜੀ।